ਹਾਂਜੀ ਦੋਸਤੋ, ਕੀ ਹਾਲ ਚਾਲ ਏ ਬਾਈ ਜੀ? ਕਮਾਈਆਂ ਕਰਨੀਆਂ ਸੌਖੀਆਂ ਨਹੀਂ ਪਈਆਂ। ਮੰਨ ਲਓ ਮੈਂ ਵਾਟਰ ਵਰਕਸ 'ਤੇ ਕੰਮ ਕਰਦਾ ਅਤੇ ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਕਦੇ ਗੇਟ ਵਾਲ ਖਰਾਬ ਹੋ ਜਾਂਦੇ ਆ ਤਾਂ ਬਈ ਐਂ ਗੇਟ ਵਾਲ ਪਾਣੀ ਦੇ ਵਿੱਚ ਵੜ ਕੇ ਸਹੀ ਕਰਨੇ ਪੈਂਦੇ ਆ। ਹੁਣ ਤਾਂ ਚਲੋ ਫਿਰ ਵੀ ਗਰਮੀ ਆ, ਜਦੋਂ ਸਿਆਲ ਆ ਜਾਂਦੇ ਆ ਉਦੋਂ ਵੀ ਬਈ ਐਂ ਠੰਡੇ ਪਾਣੀਆਂ ਦੇ ਵਿੱਚ ਵੜ ਕੇ ਗੇਟ ਵਾਲ ਸੈੱਟ ਕਰਨੇ ਪੈਂਦੇ ਆ। ਇੱਦੂ ਵੀ ਡੂੰਘੇ ਡੂੰਘੇ ਗੇਟ ਵਾਲ ਆ। ਜੇ ਮੰਨ ਲਓ ਜਿਵੇਂ ਆਹ ਇੱਧਰ ਇੱਕ ਇੱਧਰ ਆ ਮੇਰੇ ਕੋਲੇ ਗੇਟ ਵਾਲ, ਇਹਦੇ ਵਿੱਚ ਵੀ ਬਈ ਪਹਿਲਾਂ ਸਾਨੂੰ ਇੱਕ ਵਾਰੀ 2 ਦਿਨ ਲੱਗ ਗਏ ਸੀਗੇ। ਇਹ ਵੀ ਘੱਟੋ ਘੱਟ 5 ਫੁੱਟ ਡੂੰਘਾ ਅਤੇ ਇਹ ਜਦੋਂ ਆਪਾਂ ਕਰਦੇ ਆ ਨਾ, ਉਦੋਂ ਬਹੁਤ ਪਾਣੀ ਆਉਂਦਾ, ਕਿਉਂ ਟੈਂਕੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ। ਭਾਵੇਂ ਗੇਟ ਵਾਲ ਆਪਾਂ ਸਪਲਾਈ ਪਿੱਛੋਂ ਬੰਦ ਵੀ ਕਰਦੇ ਹਾਂ, ਪਰ ਫਿਰ ਵੀ ਗੇਟ ਵਾਲਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਰਹਿੰਦਾ, ਜਿਹਦੇ ਕਰਕੇ ਪ੍ਰੋਪਰ ਪਾਣੀ ਨਹੀਂ ਬੰਦ ਹੁੰਦਾ। ਇਸ ਕਰਕੇ ਮਿਹਨਤ ਕਰਨੀ ਚਾਹੀਦੀ ਆ, ਸਾਰਿਆਂ ਨੂੰ ਹੀ ਕਰਨੀ ਚਾਹੀਦੀ ਆ। ਅਤੇ ਬਾਕੀ ਬਾਈ ਮਿਹਨਤ ਦੀ ਕਮਾਈ ਖੜ੍ਹਦੀ ਆ ਜਿੱਥੇ ਵੀ ਖੜ੍ਹਦੀ ਆ। ਅਤੇ ਸਾਰਿਆਂ ਨੂੰ ਚਾਹੀਦਾ ਵੀ ਆਪਦੀ ਮਿਹਨਤ ਕਰੋ, ਮਿਹਨਤ ਕਰਕੇ ਆਪਦੀ ਕਮਾਈ ਕਰੋ, ਗਲਤ ਕੰਮ ਛੱਡੋ। ਮਿਹਨਤਾਂ ਦੇ ਨਾਲ ਹੀ ਸਭ ਕੁਛ ਹੋ ਜਾਂਦਾ ਬਾਈ। ਬਾਕੀ ਤੁਹਾਨੂੰ ਮੇਰਾ ਇਹ ਕੰਮ ਕਿਵੇਂ ਲੱਗਿਆ, ਤੁਸੀਂ ਮੈਨੂੰ ਜ਼ਰੂਰ ਦੱਸਿਓ ਜੇ। ਜਦੋਂ ਦਾ ਮੈਂ ਆਪਦੇ ਪਿੰਡ ਦੀ ਡਿਊਟੀ ਸਾਂਭੀ ਆ, ਉਦੋਂ ਦਾ ਮੈਂ ਆਪਦੇ ਪਿੰਡ ਵਾਸੀਆਂ ਨੂੰ ਬਿਲਕੁਲ ਵੀ ਨਹੀਂ ਸਮੱਸਿਆ ਆਉਣ ਦਿੱਤੀ। ਜਦੋਂ ਵੀ ਗੇਟ ਵਾਲ ਖਰਾਬ ਹੁੰਦਾ, ਮੈਂ ਉਸ ਨੂੰ ਜਲਦ ਤੋਂ ਜਲਦ ਸਹੀ ਕਰਨ ਦੀ ਕੋਸ਼ਿਸ਼ ਕਰਦਾ ਕਿ ਜਲਦ ਤੋਂ ਜਲਦ ਸਹੀ ਹੋ ਜੇ, ਕਿਉਂ ਮੈਂ ਟਾਈਮ ਨਹੀਂ ਜ਼ਿਆਦਾ ਪੈਣ ਦਿੰਦਾ। ਇਸ ਕਰਕੇ ਵੀ ਪਾਣੀ ਦੀ ਮੈਂ ਕਦੇ ਵੀ ਨਹੀਂ ਦਿੱਕਤ ਆਉਣ ਦਿੱਤੀ ਅਤੇ ਨਾ ਹੀ ਆਉਣ ਦੇਵਾਂ ਜਿੰਨਾ ਟਾਈਮ ਮੇਰੀ ਇੱਥੇ ਡਿਊਟੀ ਆ। ਮੈਂ ਆਪਦੇ ਪਿੰਡ ਵਾਸੀਆਂ ਦਾ ਮੈਨੂੰ ਸਹਿਯੋਗ ਮਿਲਦਾ, ਬਹੁਤ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਕਿ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਆ। ਬਾਕੀ ਜਦੋਂ ਦਾ ਮੈਂ ਆਇਆ, ਉਦੋਂ ਦਾ ਮੈਂ ਵਾਟਰ ਵਰਕਸ 'ਚ ਬਹੁਤ ਸੁਧਾਰ ਲਿਆਂਦਾ। ਆਹ ਚਾਰ ਚੁਫੇਰੇ ਅੱਗੇ ਇੱਥੇ ਇੰਨਾ ਇੰਨਾ ਘਾਹ ਖੜ੍ਹਾ ਹੁੰਦਾ ਸੀਗਾ, ਬੂਟੇ ਸੁੱਕੇ ਦੇ ਖੜ੍ਹੇ ਹੁੰਦੇ ਸੀਗੇ। ਆਹ ਤਕਰੀਬਨ ਹੁਣ ਸਾਰੀ ਸਫਾਈ ਕਰਤੀ ਆ। ਹੁਣ ਅੱਗੇ ਵੀ ਇਸ ਤੋਂ ਇਵੇਂ ਹੀ ਰਹੂਗਾ ਵੀ ਮੰਨ ਲਓ ਜਿਹੜੀਆਂ ਆਹ ਜਗ੍ਹਾ ਖਾਲੀ ਦੀਂਹਦੀਆਂ, ਇੱਥੇ ਮੈਂ ਪਹਿਲਾਂ ਵੀ ਦੱਸਿਆ ਸੀਗਾ ਬੂਟੇ ਬੂਟੇ ਲਾਵਾਂਗੇ। ਬਾਕੀ ਕੋਸ਼ਿਸ਼ ਜਾਰੀ ਆ। ਤਾਂ ਆਓ ਸੱਜਣੋ, ਹੁਣ ਤੁਸੀਂ ਵੇਖੋ ਕਿ ਅਸੀਂ ਕਿਵੇਂ ਗੇਟ ਵਾਲ ਦੀ ਤਿਆਰੀ ਕਰ ਰਹੇ ਹਾਂ, ਕਿਵੇਂ ਉਹਨੂੰ ਕੱਸ ਰਹੇ ਹਾਂ। ਇੰਨਾ ਡੂੰਘਾ ਪਾਣੀ ਆ, ਵਿੱਚ ਵੀਰ ਚੁੱਭੀ ਮਾਰ ਕੇ ਇਸ ਦੇ ਨਟ ਕੱਸਦਾ, ਕਿਉਂ ਪਾਣੀ ਬੰਦ ਨਹੀਂ ਹੁੰਦਾ। ਹੁਣ ਇਸ ਤੋਂ ਬਾਅਦ ਪਾਣੀ ਬਾਲਟੀ ਨਾਲ ਕੱਢਾਂਗੇ, ਫਿਰ ਉਦੋਂ ਬਾਅਦ ਪ੍ਰੋਪਰ ਨਟ ਕੱਸ ਕੇ ਪਿੰਡ ਨੂੰ ਸਪਲਾਈ ਚਾਲੂ ਕਰਾਂਗੇ। ਬਾਕੀ ਤੁਸੀਂ ਜ਼ਰੂਰ ਦੱਸਿਓ ਜੇ ਵੀ ਮੇਰਾ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ ਜੀ।